ਆ ਜਾਂ ਕੋਈ ਆਪਣੀ ਕੋਈ ਪਲੈਨਿੰਗ ਆ, ਉਹ ਵੀ ਭਾਈ ਡੱਲੇਵਾਲ ਸਾਹਿਬ ਆਪਾਂ ਨੂੰ ਕੋਈ ਸੁਨੇਹਾ ਦੇ ਕੇ ਜਾਣਗੇ। ਸੋ ਉਹਨਾਂ ਨੂੰ ਬੇਨਤੀ ਆ ਕਿ ਭਾਈ ਡੱਲੇਵਾਲ ਸਾਹਿਬ ਸਟੇਜ ਤੇ ਆਉਣ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਮੈਂ ਸਾਰੇ ਚਲਾਉਣਾ ਕੈਮਰਾ।
ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਪਾਵਨ ਫਤਿਹ ਪ੍ਰਵਾਨ ਕਰੋ। ਗੁਰੂ ਪਿਆਰੇ ਸਾਧ ਸੰਗਤ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਜਿਸ ਤਰ੍ਹਾਂ ਦੀ ਗੱਲਬਾਤ ਹੋਈ ਆ, ਤੁਹਾਡੇ ਸਾਹਮਣੇ ਹੋਈ ਹੈ ਸਾਰੀ, ਕੁਛ ਕਹਿਣ ਕਹਾਉਣ ਵਾਸਤੇ ਬਾਕੀ ਬਚਿਆ ਨਹੀਂ। ਇੱਕ ਗੱਲ ਹੈ ਕਿ ਜਦੋਂ ਜਥੇਬੰਦਕ ਢਾਂਚੇ ਦੇ ਅੰਦਰ ਅਸੀਂ ਜਦੋਂ ਕਿਸੇ ਗੱਲ ਦਾ ਫੈਸਲਾ ਕਰਦੇ ਹਾਂ, ਅਸੀਂ ਫੈਸਲਾ ਹੋਰ ਰੂਪ ਚ ਕਰਦੇ ਹਾਂ। ਸਾਡਾ ਫੈਸਲਾ ਇਹ ਹੁੰਦਾ ਹੈ ਕਿ ਸਾਡੇ ਕੋਲ ਜਦੋਂ ਕਿਸੇ ਨੇ ਆਉਣਾ ਹੈ, ਕਿਉਂਕਿ ਸਾਡੀ ਸਪਸ਼ਟ ਮੰਗ ਹੈ, ਕੋਈ ਅਸੀਂ ਕਾਗਜ਼ੀ ਗੱਲ ਤਾਂ ਕਰਦੇ ਨਹੀਂ। ਮਾਨਯੋਗ ਹਾਈ ਕੋਰਟ ਨੇ ਆਦੇਸ਼ ਦੇ ਦਿੱਤੇ ਨੇ ਕਿ ਇਹ ਮੁਕੱਦਮਾ ਦਰਜ ਕਰੇ ਸਰਕਾਰ, ਤਾਂ ਮੈਨੂੰ ਲੱਗਦਾ ਬਹੁਤ ਚੰਗਾ ਹੁੰਦਾ ਕਿ ਮੁਕੱਦਮਾ ਦਰਜ ਕਰਕੇ ਐਫ ਆਈ ਆਰ the copy ਨਾਲ ਆਉਂਦੀ ਤਾਂ ਇਹ ਵੀ ਚੰਗਾ ਹੁੰਦਾ, ਕਿਉਂਕਿ ਜਥੇਬੰਦਕ ਢਾਂਚਿਆਂ ਦੇ ਵਿੱਚ ਇਹ ਹੁੰਦਾ ਹੁੰਦਾ ਕਿ ਉਹ ਲੈ ਕੇ ਆਇਓ ਜੀ ਜਦੋਂ ਆਉਣਾ ਹੈ। ਪਰ ਚਲੋ ਕੋਈ ਗੱਲ ਨਹੀਂ, ਅੱਜ ਇੱਕ ਗੱਲ ਹੋਰ ਚੰਗੀ ਹੋਈ ਹੈ ਕਿ ਆਪਣੇ ਨਾਲ ਸਾਡੇ ਭਾਵੇਂ ਸਿਧਾਂਤ ਕੋਈ ਵੀ ਹੋਣ, ਸਾਡੇ ਨਿਯਮ ਸਾਡੇ ਅਸੂਲ ਭਾਵੇਂ ਕੋਈ ਵੀ ਹੋਣ, ਜਦੋਂ ਸੰਤ ਬਾਬਾ ਸਰਬਜੋਤ ਸਿੰਘ ਜੀ ਵਰਗੀਆਂ ਸ਼ਖਸੀਅਤਾਂ ਸਾਡੇ ਵਿੱਚ ਬੈਠੀਆਂ ਹੋਣ, ਉਸ ਵਕਤ ਫਿਰ ਮੈਨੂੰ ਲੱਗਦਾ ਇਹ ਔਖਾ ਹੋ ਜਾਂਦਾ ਹੈ ਕਿ ਉਹਨਾਂ ਨੂੰ ਲੰਘ ਕੇ ਕੋਈ ਗੱਲ ਆਪਣੇ ਵਰਗੇ ਬੰਦੇ ਕਰਨ ਤਾਂ ਉਹ ਠੀਕ ਨਹੀਂ ਹੁੰਦੀ। ਹਾਂ, ਇਹ ਜ਼ਰੂਰ ਹੈ ਕਿ ਇਹ ਦੋ ਦੋ ਮਹਾਨ ਸ਼ਖਸੀਅਤਾਂ ਸਾਡੇ ਵਿੱਚ ਨੇ ਅੱਜ, ਤਾਂ ਇੱਕ ਚੰਗਾ ਇਹ ਸੰਦੇਸ਼ ਹੈ ਕਿ ਜੇਕਰ ਸਰਕਾਰ ਕਿਸੇ ਤਰ੍ਹਾਂ ਦੀ ਵੀ ਕਾਨਾਕਾਨੀ ਕਰੇਗੀ, ਆਪਾਂ ਨੂੰ ਕੀ ਫਰਕ ਪੈਣਾ? ਆਪਾਂ ਤਾਂ ਫਿਰ ਆਪਦੀਆਂ ਟਰਾਲੀਆਂ, ਆਪਦੀਆਂ ਗੱਡੀਆਂ ਭਰਨੀਆਂ, ਫਿਰ ਆ ਜਾਣਾ। ਤਾਂ ਆਪਣੇ ਨਾਲ ਫਿਰ ਘੱਟੋ ਘੱਟ ਇਹ ਦੋ ਮਹਾਂਪੁਰਖਾਂ ਦੀਆਂ ਸੰਗਤਾਂ ਤਾਂ ਆਉਣਗੀਆਂ ਨਾ।
ਸੋ ਇਸ ਕਰਕੇ ਬਾਬਾ ਜੀ, ਸਾਡੇ ਨਾਲੋਂ ਵੱਡੀ ਜ਼ਿੰਮੇਵਾਰੀ ਹੁਣ ਤੁਹਾਡੀ ਬਣ ਗਈ, ਕਿਉਂਕਿ ਅਸੀਂ ਤਾਂ ਤੁਹਾਡਾ ਹੁਕਮ ਮੰਨਿਆ। ਸਰਕਾਰਾਂ ਜੇ ਇਹੋ ਜਿਹਾ ਕੁਝ ਕਰਦੀਆਂ, ਸਰਕਾਰਾਂ ਨਾਲ ਤਾਂ ਸਾਡਾ ਇਹ ਜਿਹਾ ਪੇਚਾ ਪੈਂਦਾ ਹੁੰਦਾ ਵੀ ਪਹਿਲਾਂ ਲੈ ਕੇ ਆਓ ਜੀ, ਕੀ ਲੈ ਕੇ ਆਉਣਾ ਹੈ। ਇਹ ਤਾਂ ਤੁਹਾਡਾ ਵਿਸ਼ਵਾਸ ਹੈ ਤੇ ਸਾਨੂੰ ਵੀ ਤੁਹਾਡੇ ਤੇ ਵਿਸ਼ਵਾਸ ਹੈ ਕਿ ਤੁਸੀਂ ਇੱਕ ਮਹਾਨ ਹਸਤੀ ਹੋ। ਇਸ ਕਰਕੇ ਵਡਾਲਾ ਸਾਹਿਬ ਦੀ ਗੱਲ ਜੇ ਉਹ ਅਸੀਂ ਲੜਾਈ ਜਿਹੜੀ ਲੜ ਰਹੇ ਹਾਂ, ਮੈਂ ਇਹਨਾਂ ਨੂੰ ਪਹਿਲੇ ਦਿਨ ਤੋਂ ਹੀ ਇਹ ਕਹਿੰਦਾ ਆ ਰਿਹਾ ਹਾਂ ਕਿ ਵਡਾਲਾ ਸਾਹਿਬ, ਅਸੀਂ ਸਮਰਥਨ ਦੇਣ ਵਾਲੇ ਹਾਂ, ਅਸੀਂ ਫੈਸਲਾ ਲੈਣ ਵਾਲੇ ਨਹੀਂ ਹਾਂ। ਤੁਸੀਂ ਫੈਸਲਾ ਕਿਹੇ ਦਾ ਲੈਣਾ ਹੈ, ਕਿਉਂਕਿ ਧਾਰਮਿਕ ਮਸਲੇ ਨੇ, ਧਾਰਮਿਕ ਮੁੱਦੇ ਨੇ, ਇਹਨੂੰ ਧਾਰਮਿਕ ਜਥੇਬੰਦੀਆਂ, ਧਾਰਮਿਕ ਸ਼ਖਸੀਅਤਾਂ ਹੀ ਵਧੀਆ ਢੰਗ ਦੇ ਨਾਲ ਟੈਕਲ ਕਰ ਸਕਦੀਆਂ ਨੇ। ਹਾਂ, ਸਾਡੀ ਕਿਸਾਨੀ ਦਾ ਕੋਈ ਮੁੱਦਾ ਆਉਂਦਾ ਤਾਂ ਉਹਨੂੰ ਫਿਰ ਅਸੀਂ ਆਪਦੇ ਢੰਗ ਨਾਲ ਟੈਕਲ ਕਰਨਾ ਹੁੰਦਾ, ਉਹ ਸਾਡਾ ਆਉਂਦਾ ਹੈ। ਇਹ ਮੁੱਦਾ ਤੁਹਾਡਾ ਹੈ, ਇਹਨੂੰ ਤੁਸੀਂ ਕਿਵੇਂ ਟੈਕਲ ਕਰਨਾ ਹੈ, ਇਹ ਤੁਹਾਨੂੰ ਦਾਅ ਪੇਚ ਨੁਕਤਿਆਂ ਦਾ ਪਤਾ ਹੈ। ਸਾਡੇ ਵਾਸਤੇ ਤਾਂ ਅਸੀਂ ਇਸ ਗੱਲ 'ਚ ਹੀ, ਸਾਨੂੰ ਕਿਸੇ ਬਾਹਰ ਤੋਂ ਬੈਠੇ ਵੀਰ ਨੇ ਕਹਿਤਾ, ਜਦੋਂ ਅਸੀਂ ਕਿਹਾ ਕਿ ਇਸ ਮੋਰਚੇ ਦੇ ਉੱਤੇ ਅਸੀਂ ਕਿਸਾਨ ਮਹਾਪੰਚਾਇਤ ਕਰਾਂਗੇ, ਤਾਂ ਸਾਨੂੰ ਬਾਹਰ ਤੋਂ ਬੈਠੇ ਗੁਰਮੁਖ ਨੇ, ਪਿਆਰੇ ਨੇ, ਕਿਸੇ ਨੇ ਮੱਤ ਦਿੱਤੀ, ਸਮੱਤ ਬਖਸ਼ੀ, ਉਹ ਕਹਿੰਦਾ ਜੀ ਕਦੇ ਵੀ ਧਾਰਮਿਕ ਸਥਾਨਾਂ ਦੇ ਉੱਤੇ ਪੰਚਾਇਤਾਂ, ਮਹਾਪੰਚਾਇਤਾਂ ਨਹੀਂ ਹੁੰਦੀਆਂ। ਇਹ ਲੱਗਿਆ ਨਾ ਵੀ ਕਿਤੇ ਨਾ ਕਿਤੇ ਅਸੀਂ ਗਲਤ ਹਾਂ। ਸੋ ਇਸ ਕਰਕੇ ਧਾਰਮਿਕ ਮੁੱਦਾ ਹੈ, ਧਾਰਮਿਕ ਮਸਲਾ ਹੈ, ਇਹਦੇ ਤੇ ਹਰ ਫੈਸਲਾ ਲੈਣ ਦਾ ਅਖਤਿਆਰ ਸਾਡੀਆਂ ਇਹਨਾਂ ਮਹਾਨ ਸ਼ਖਸੀਅਤਾਂ ਨੂੰ ਹੈ। ਜਿਹੇ ਜਿਹਾ ਵੀ ਤੁਸੀਂ ਫੈਸਲਾ ਲਓਗੇ, ਸਾਡੇ ਲਈ ਸਿਰ ਮੱਥੇ, ਕਿਉਂਕਿ ਅਸੀਂ ਸਪੋਰਟਰ ਹੈ, ਅਸੀਂ ਸਪੋਰਟ ਕਰਨ ਆਏ ਹਾਂ। ਬਹੁਤ ਸਾਰੇ ਲੋਕ ਸਾਨੂੰ ਇਹ ਕਹਿ ਦਿੰਦੇ ਨੇ ਕਿ ਤੁਸੀਂ ਕਿਸਾਨ ਯੂਨੀਅਨ ਵਾਲੇ, ਤੁਹਾਡਾ ਐਸ ਮੋਰਚੇ ਨਾਲ ਕੀ ਸੰਬੰਧ ਹੈ? ਮੈਂ ਉਹਨਾਂ ਨੂੰ ਅੱਜ ਦੱਸ ਦਿਆਂ। ਜਦੋਂ ਸ਼ੁਰੂ ਹੋਇਆ, ਵੈਸੇ ਤਾਂ ਮੈਂ ਜਦੋਂ ਇੱਥੇ ਬੋਲਿਆ ਜਾ ਰਿਹਾ ਸੀ, ਮੈਨੂੰ ਦੋ ਤਿੰਨ ਵਾਰੀ ਇਹ ਲੱਗਿਆ ਮੇਰੇ ਅੰਦਰ ਨੂੰ ਵੀ ਸਟੇਜ ਐਂ ਲੱਗਦਾ ਜਿਵੇਂ ਜ਼ਿਆਦਾ ਪੋਲੀਟੀਕਲ ਹੁੰਦੀ ਜਾਂਦੀ ਹੈ, ਕਿਉਂਕਿ ਅਸੀਂ ਗੁਰੂ ਦਾ ਹੋਕਾ ਦੇਣ ਵਾਲੇ ਲੋਕ ਹਾਂ ਜਾਂ ਫਿਰ ਅਸੀਂ ਕਿਸਾਨੀ ਦੀ ਗੱਲ ਕਰਨ ਵਾਲੇ, ਅਸੀਂ ਨਾਨ ਪੋਲੀਟੀਕਲ ਵਿਚਾਰਧਾਰਾ ਦੇ ਲੋਕ ਹਾਂ। ਸਾਡਾ ਕਿਸੇ ਤਰ੍ਹਾਂ ਦੀ ਰਾਜਨੀਤੀ ਦੇ ਨੇੜ ਦੀ ਨਹੀਂ ਲੰਘਣ ਦੀ ਲੋੜ ਨਹੀਂ ਹੁੰਦੀ, ਸਾਨੂੰ ਮਤਲਬ ਨਹੀਂ ਹੈ। ਲੇਕਿਨ ਇੱਕ ਗੱਲ ਜ਼ਰੂਰ ਮੇਰੇ ਵੀ ਸਮਝ ਆਈ, ਜਦੋਂ ਕਿਤੇ ਮੇਰੇ ਸਾਥੀ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਕਈ ਵਾਰੀ, ਕਿਉਂਕਿ ਇਹਨੂੰ ਪਤਾ ਨਹੀਂ ਕਿੰਨਾ ਕੁ ਹਰਖ ਹੈ ਬਾਬਾ ਜੀ ਤੇ, ਇਹ ਜਦੋਂ ਕਿਤੇ ਬੋਲਦੇ ਨੇ ਇਹ ਉਹਨਾਂ ਦੇ ਪ੍ਰਤੀ ਜ਼ਰੂਰ ਦੋ ਚਾਰ ਸ਼ਬਦ ਇਹਨਾਂ ਦੇ ਨਿਕਲ ਹੀ ਜਾਂਦੇ ਨੇ। ਜਿਵੇਂ ਕਈ ਵਾਰੀ ਡਿਬੇਟਾਂ ਦੇ ਵਿੱਚ ਕਹਿੰਦੇ ਹੁੰਦੇ ਆ ਨਾ ਜਿਹੜੇ ਵਿਰੋਧੀ ਧਿਰ ਵਾਲੇ, ਉਹ ਕਹਿੰਦੇ ਬੀਜੇਪੀ ਵਾਲਿਆਂ ਨੂੰ ਇਹ ਕਹੋ ਕਿ ਦੋ ਮਿੰਟ ਬੋਲ ਦੇਣ, ਪਰ ਉਹਦੇ ਵਿੱਚ ਦੋ ਗੱਲਾਂ ਨਾ ਕਹਿਣਾ। ਇੱਕ ਤਾਂ ਮੁਸਲਮਾਨ ਦਾ ਨਾਂ ਨਾ ਲੈਣ, ਮੁਸਲਮ ਨੂੰ ਦਾ ਵੇਰਵਾ ਨਾ ਆਵੇ, ਤੇ ਇੱਕ ਪਾਕਿਸਤਾਨ ਦਾ ਵੇਰਵਾ ਨਾ ਆਵੇ, ਤੇ ਦੋ ਮਿੰਟ ਬੋਲਦੇ। ਉਹ ਕਹਿੰਦੇ ਦੋ ਮਿੰਟ ਨਹੀਂ ਬੋਲਿਆ ਜਾਂਦਾ ਇਹਨਾਂ ਤੋਂ। ਸੋ ਇੱਕ ਇੱਕ ਤੜਫ ਹੁੰਦੀ ਆ ਹਰ ਇਨਸਾਨ ਦੇ, ਇਹਨਾਂ ਦੇ ਅੰਦਰ ਹੈ। ਮੈਂ ਇਹਨਾਂ ਨੂੰ ਕਹਿੰਦਾ ਰਹਿੰਦਾ ਸੀਗਾ ਕਿ ਨਹੀਂ, ਅਸੀਂ ਨਾਨ ਪੋਲੀਟੀਕਲ ਆ, ਸਾਡੀ ਕਿਸੇ ਵੀ ਗੱਲ ਦੇ ਵਿੱਚੋਂ ਪੋਲੀਟੀਕਲ ਝਲਕ ਨਹੀਂ ਆਉਣੀ ਚਾਹੀਦੀ, ਅਸੀਂ ਨਾਨ ਪੋਲੀਟੀਕਲ ਆ। ਲੇਕਿਨ ਇੱਕ ਗੱਲ ਮੈਂ ਦੱਸਾਂ, ਜਦੋਂ ਅਸੀਂ ਪਹਿਲੀ ਵਾਰੀ ਇੱਥੇ ਆਏ, ਪ੍ਰੈਸ ਕਾਨਫਰੰਸ ਕਰਕੇ ਗਏ, ਉਸ ਵਕਤ ਜਿਹੜੇ ਸਾਡੇ ਲੋਕ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ ਪਿੰਡਾਂ ਦੇ ਵਿੱਚ ਜਾ ਕੇ ਆਪਦੇ ਵਰਕਰਾਂ ਨੂੰ ਸੱਦ ਸੱਦ ਕੇ ਮੀਟਿੰਗ ਕੀਤੀ ਤੇ ਕਿਹਾ ਕਿ ਭਾਈ ਅੱਜ ਤੋਂ ਬਾਅਦ ਸਿੱਧੂਪੁਰ ਜਥੇਬੰਦੀ ਨੂੰ ਨਾ ਤਾਂ ਫੰਡ ਦੇਣੀ ਹੈ ਤੇ ਨਾ ਹੀ ਸਿੱਧੂਪੁਰ ਜਥੇਬੰਦੀ ਨੂੰ ਤੁਸੀਂ ਕਿਸੇ ਨੇ ਸਾਥ ਦੇਣਾ। ਇਹ ਕਿਹਾ, ਮੈਂ ਹੈਰਾਨ ਹੋਇਆ। ਮੈਂ ਕਹਿੰਦਾ ਸੀ ਵੀ ਆਹ ਤਾਂ ਕੰਮ ਹੀ ਸਿਰਸਾ ਐਵੇਂ ਹੀ ਉਹਨਾਂ ਦੇ ਰੌਲਾ ਪਾਈ ਜਾਂਦਾ ਹੈ, ਉਹਨਾਂ ਨੇ ਵਿਚਾਰਿਆਂ ਨੇ ਕਿਸੇ ਇੱਕ ਮੁਲਾਜ਼ਮ ਦੀ ਗਲਤੀ ਹੋਊਗੀ ਜਿਹਨੇ ਇਹ ਹਰਕਤ ਕੀਤੀ, ਲੇਕਿਨ ਉਹਨਾਂ ਨੇ ਸਾਫ਼ ਕਰਤਾ। ਇਹ ਜਦੋਂ ਇਹ ਕਿਹਾ ਕਿ ਸਿੱਧੂਪੁਰ ਜਥੇਬੰਦੀ ਦਾ ਸਮਰਥਨ ਨਹੀਂ ਦੇਣਾ ਤੇ ਇਹਨਾਂ ਨੂੰ ਫੰਡ ਨਹੀਂ ਦੇਣਾ, ਕਿਉਂ? ਕਿਉਂਕਿ ਇਹ ਉੱਥੇ ਗਏ ਕਿਉਂ, ਕਾਹਦੇ ਲਈ ਗਏ? ਬਈ ਸ਼੍ਰੋਮਣੀ ਕਮੇਟੀ ਦੇ ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਹੋਵੇ ਜਿਹੜੇ ਲੋਕਾਂ ਨੇ ਸਾਡੇ ਗੁਰੂ ਦੇ ਨਾਲ ਅਜਿਹੀਆਂ ਹਰਕਤਾਂ ਕੀਤੀਆਂ ਨੇ, ਉਹਨਾਂ ਦੇ ਖਿਲਾਫ ਮੁਕੱਦਮੇ ਦੀ ਮੰਗ ਕਰਦਾ, ਡੱਲੇਵਾਲ ਵੀ ਉੱਥੇ ਜਾ ਕੇ ਕਰਦਾ ਹੈ। ਇਹਦਾ ਮਤਲਬ ਤਕਲੀਫ ਉਹਨਾਂ ਲੋਕਾਂ ਨੂੰ ਹੋਈ। ਫਿਰ ਪਤਾ ਲੱਗਿਆ ਕਿ ਹੋ ਸਕਦਾ ਫਿਰ ਸੱਚਮੁੱਚ ਉਹਨਾਂ ਦਾ ਕੋਈ ਇਹਦੇ ਵਿੱਚ ਇਨਵੋਲਵਮੈਂਟ ਹੈ, ਕੱਲੀ ਗੱਲਾਂ ਨਹੀਂ ਇਹ। ਸੋ ਆਪਾਂ ਜ਼ਿਆਦਾ ਸਮਾਂ ਇਹਦੇ ਤੇ ਮੈਂ ਨਹੀਂ ਲੈਣਾ ਤੁਹਾਡਾ, ਤੁਹਾਡਾ ਸਾਰਿਆਂ ਦਾ, ਸਾਰੀਆਂ ਹੀ ਕਿਸਾਨ ਜਥੇਬੰਦੀਆਂ, ਸਾਰੀਆਂ ਸਾਡੀਆਂ ਧਾਰਮਿਕ ਸ਼ਖਸੀਅਤਾਂ, ਧਾਰਮਿਕ ਜਥੇਬੰਦੀਆਂ ਔਰ ਮੇਰੇ bku Ekta sidhpur ਦੇ ਜਿੰਨੇ ਵੀ ਸਾਡੇ ਬਲਾਕ ਪ੍ਰਧਾਨ, ਸਾਡੇ ਜ਼ਿਲ੍ਹਾ ਪ੍ਰਧਾਨ, ਸਾਡੇ ਸਟੇਟ ਲੈਵਲ ਦੇ ਲੀਡਰ ਸਾਹਿਬਾਨ, ਥੱਲੇ ਤੋਂ ਲੈ ਕੇ ਹਰ ਇੱਕ ਵਰਕਰ ਜਿਨ੍ਹਾਂ ਨੇ ਯੋਗਦਾਨ ਪਾਇਆ, ਤੁਸੀਂ ਅੱਜ ਦੀ ਇਸ ਪੰਚਾਇਤ ਨੂੰ ਸਫਲ ਬਣਾਉਣ ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਆ। ਤੁਸੀਂ ਚੱਲ ਕੇ ਆਏ ਹੋ, ਸਫਲਤਾ ਦੇ ਵੱਲ ਲੈ ਕੇ ਗਏ ਹੋ। ਇਹ ਸਫਲਤਾ ਤੁਹਾਡੀ ਆ ਗੁਰੂ ਪਿਆਰਿਓ, ਕਿਉਂਕਿ ਆਪਾਂ ਨੂੰ ਪਤਾ ਲੋਕਾਂ ਦੀ ਏਕਤਾ ਦੀ ਜਿੱਤ ਹੁੰਦੀ ਹੈ। ਨਹੀਂ ਤਾਂ ਵਡਾਲਾ ਸਾਹਿਬ ਵਿਚਾਰੇ ਪੰਜ ਸਾਲ ਤੋਂ ਲਮਕੀ ਜਾਂਦੇ ਸੀ ਇਸ ਗੱਲ ਦੇ ਉੱਤੇ। ਪਰ ਇੱਕ ਗੱਲ ਦਾ ਜ਼ਰੂਰ ਧਿਆਨ ਰੱਖ ਲਿਓ ਕਿ ਜੇਕਰ ਅੱਜ ਵੀ ਕਿਸੇ ਤਰ੍ਹਾਂ ਦੀ ਸਾਡੇ ਨਾਲ ਕੁਤਾਹੀ ਹੁੰਦੀ ਹੈ, ਫੇਰ ਕੋਈ ਸਾਡੇ ਨਾਲ ਚਾਲ ਚਲਾਕੀ ਹੁੰਦੀ ਹੈ, ਤਾਂ ਫਿਰ ਆਪਾਂ ਇਹਨੂੰ ਪੰਚਾਇਤ ਇਸ ਵਾਸਤੇ ਕਿਹਾ ਸੀ ਵੀ ਅਸੀਂ ਗੁਰੂ ਦੇ ਬਾਰ 'ਚ ਜਾ ਕੇ ਬੈਠਣਾ ਹੈ ਤੇ ਫਿਰ ਅੱਗੇ ਦੇਵਾਂਗੇ ਧਰਨਾ। ਉਹ ਫਿਰ ਕਿਹੜੇ ਅਫਸਰ ਨੇ, ਜਿਹੜਾ ਅਫਸਰ ਰਿਲੇਟਡ ਹੋਇਆ ਉਹਦਾ ਜੇ ਸਾਨੂੰ ਲੋੜ ਪਈ ਤਾਂ ਅਸੀਂ ਦਫ਼ਤਰ ਬੰਦ ਕਰਕੇ ਓਨਾ ਚਿਰ ਭਾਵੇਂ ਸਾਡੇ ਤੇ ਡਾਂਗਾਂ ਪੈਣ, ਭਾਵੇਂ ਸਾਨੂੰ ਜੇਲ੍ਹਾਂ ਸਿੱਟਣ, ਉਹ ਫਿਰ ਅਸੀਂ ਓਨਾ ਚਿਰ ਕਰਕੇ ਉੱਠਾਂਗੇ। ਉਹ ਫਿਰ ਜਿਹੜਾ ਅਸੀਂ ਲੈਣੇ ਹੁੰਦੇ ਆ ਕਾਗਜ਼ ਆਪਦੇ ਹੱਥੀਂ, ਉਹ ਲੈ ਕੇ ਉੱਠਾਂਗੇ ਫਿਰ ਜੇਕਰ ਸਾਨੂੰ ਦੁਬਾਰਾ ਵੀ ਇਹ ਕਰਨ ਦੀ ਲੋੜ ਪਈ ਤਾਂ। ਤੁਹਾਡੇ
ਬੋਲੇ ਸੋ ਨਿਹਾਲ।
ਤੁਹਾਡੇ ਸਾਰਿਆਂ ਤੋਂ ਮੈਂ ਇਸ ਗੱਲ ਦੀ ਪ੍ਰਵਾਨਗੀ ਲੈਣੀ ਚਾਹੁੰਦਾ ਦੋਸਤੋ ਕਿ ਜਿੰਨੇ ਆਪਾਂ ਹੁਣ ਆਏ ਆ, ਅਗਰ ਫਿਰ ਵੀ ਇੱਥੇ ਕੋਈ ਸਾਡੇ ਨਾਲ ਚਾਲ ਚਲਾਕੀ ਚੁਸਤੀ ਹੁੰਦੀ ਹੈ, ਇਮਾਨਦਾਰੀ ਨਾਲ ਦੱਸਿਓ ਕਿ ਇਸ ਵਾਰੀ ਨਾਲੋਂ ਆਪਾਂ ਦਸ ਗੁਣਾ ਗਿਣਤੀ 'ਚ ਆ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਪਿਆਰਿਓ, ਗੁਰੂ ਹੈ ਸਾਡਾ, ਅਸੀਂ ਇੱਥੋਂ ਸ਼ਕਤੀ ਲੈਂਦੇ ਹਾਂ। ਇਹ ਐਵੇਂ ਨਹੀਂ ਵਾਰ ਹੋ ਰਿਹਾ ਸਾਡੇ ਗੁਰੂ ਗ੍ਰੰਥ ਸਾਹਿਬ ਤੇ। ਕਈ ਲੋਕ ਕਹਿੰਦੇ ਨੇ ਕਿ ਤੁਸੀਂ ਇਹ ਗੱਲਾਂ ਕੀ ਕਰਦੇ ਹੋ? ਮੈਂ ਦੱਸ ਦਿੰਦਾ ਅਸੀਂ ਕਿਉਂ ਗੱਲਾਂ ਕਰਦੇ ਹਾਂ। ਜਿਸ ਵੇਲੇ ਕੈਲੰਡਰ ਦੀ ਗੱਲ ਚੱਲੀ ਕਿ ਆਹ ਕੈਲੰਡਰ ਗੁਰੂ ਨਾਨਕ ਦੇਵ ਜੀ ਦਾ ਜਨਮ ਇਸ ਦਿਨ ਨਹੀਂ, ਇਸ ਦਿਨ ਹੋਇਆ ਸੀ। ਮੇਰੇ ਦੋਸਤੋ, ਮੈਂ ਉਸ ਵੇਲੇ ਸਟੂਡੈਂਟ ਸੀ। ਮੈਂ ਉਸ ਦਿਨ ਇੱਕ ਛੋਟੀ ਜਿਹੀ ਅਵਸਥਾ 'ਚ ਹੁੰਦਿਆਂ ਇਹ ਗੱਲ ਕਹੀ ਸੀ ਕਿ ਸਾਡੇ ਇਤਿਹਾਸ ਦੇ ਨਾਲ, ਸਾਡੇ ਸਾਡੇ ਧਰਮ ਦੇ ਨਾਲ, ਸਾਡੀ ਤਾਕਤ ਦੇ ਸੋਮੇ ਦੇ ਨਾਲ ਛੇੜਛਾੜ ਹੋ ਰਹੀ ਹੈ। ਕਿਉਂ ਹੋਈ ਭਲਾ? ਉਹ ਇਸ ਲਈ ਹੈ ਕਿ ਅੱਜ ਕਹਿ ਦਿਓ ਨਹੀਂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਤਾਂ ਇਸ ਦਿਨ ਹੋਇਆ ਸੀ, ਦੂਜੇ ਕਹਿਣ ਨਹੀਂ ਜੀ ਇਸ ਦਿਨ ਹੋਇਆ ਸੀ, ਤੇ ਥੋੜੇ ਦਿਨਾਂ ਬਾਅਦ ਅੱਧੇ ਆਹ ਦਿਨ ਮਨਾਉਣ ਲੱਗ ਪੈਣ, ਅੱਧੇ ਆਹ ਦਿਨ ਮਨਾਉਣ ਲੱਗ ਪੈਣ, ਤੇ ਫਿਰ ਉਹ ਦਿਨ ਮਨਾਉਂਦੇ ਮਨਾਉਂਦੇ ਫਿਰ ਵਿੱਚੋਂ ਬਾਂਦਰ ਆ ਕੇ ਬੈਠ ਜੂਗਾ ਬਿੱਲੀਆਂ ਦੀ ਲੜਾਈ ਕਰਵਾ ਕੇ। ਉਹ ਕਹੇਗਾ ਕਿਉਂ ਲੜੀ ਜਾਂਦੇ ਭੋਲਿਓ, ਨਾ ਰਾਮਚੰਦਰ ਹੋਇਆ, ਨਾ ਰਾਮ ਹੋਇਆ, ਨਾ ਕ੍ਰਿਸ਼ਨ ਹੋਇਆ, ਨਾ ਕੋਈ ਬਾਬਾ ਨਾਨਕ ਹੋਇਆ, ਕਿਹੜੀ ਗੱਲ ਤੇ ਲੜੀ ਜਾਂਦੇ ਹੋ? ਤੁਹਾਡੇ ਇਤਿਹਾਸ ਨੂੰ ਮਿਥਿਹਾਸ ਬਣਾਉਣ ਦੀ ਇਹ ਸਾਜ਼ਿਸ਼ ਸੀ ਦੋਸਤੋ। ਮਿਥਿਹਾਸ ਬਣਾਉਣ ਦੀ ਇੱਕ ਚਾਲ ਹੈ ਜਿਹੜੀਆਂ ਬਾਰ-ਬਾਰ ਸਾਡੇ ਨਾਲ ਚੱਲੀਆਂ ਜਾਂਦੀਆਂ ਸੀ। ਇਸ ਲਈ ਯਾਦ ਆ ਮੇਰਾ ਖਿਆਲ ਤੁਹਾਡੇ ਚੋਂ ਬਹੁਤਿਆਂ ਦੀ, ਅਸੀਂ ਉਹ ਹੈ, ਸਾਡਾ ਵਿਰਸਾ ਉਹ ਹੈ, ਅਸੀਂ ਉਸ ਵਿਰਸੇ ਦੇ ਮਾਲਕ ਹੈ ਜਿਨ੍ਹਾਂ ਨੇ ਕਦੇ ਪਠਾਣਾਂ ਨੂੰ ਸੁੱਥਣਾਂ ਸਲਵਾਰਾਂ ਪਵਾਈਆਂ। ਪਵਾਈਆਂ ਕਿ ਨਹੀਂ ਪਵਾਈਆਂ? ਬੋਲ ਕੇ ਦੱਸਿਓ, ਪਵਾਈਆਂ ਨਾ। ਉਹਦੇ ਤੋਂ ਡਰਦੇ ਨੇ। ਕਿਉਂ ਡਰਦੇ ਨੇ? ਕਿ ਉਹ ਸਲਵਾਰਾਂ ਪਵਾਉਣ ਵਾਲਾ ਗੁਰੂ ਨਾਨਕ ਦੇ ਫਲਸਫੇ ਨੂੰ ਮੰਨਦਾ ਸੀ। ਇਸ ਫਲਸਫੇ ਦੇ ਵਿੱਚ ਕਿੰਨੀ ਛੇੜਛਾੜ ਕੀਤੀ ਜਾਵੇ ਓਨੀ ਥੋੜੀ ਹੈ, ਜਿੰਨਾ ਇਹਨੂੰ ਗੰਧਲਾ ਕੀਤਾ ਜਾਏ ਓਨਾ ਥੋੜਾ ਹੈ। ਇਸ ਲਈ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ ਜਿਹੜੇ, ਉਹ ਸਰੂਪ ਚੋਰੀ ਹੋਏ ਨਹੀਂ, ਉਹ ਚੋਰੀ ਕਰਵਾਏ ਗਏ ਨੇ। ਲੜਾਈ ਇਸ ਗੱਲ ਦੀ ਹੈ, ਉਹ ਸ਼ਹਿ ਸੁਭਾਅ ਨਹੀਂ ਹੋਇਆ ਕੁਛ। ਸਾਡੀ ਉਸ ਤਾਕਤ ਦਾ ਸੋਮਾ ਜਿੱਥੋਂ ਅਸੀਂ ਸ਼ਕਤੀ ਲੈਂਦੇ ਹਾਂ। ਇੱਕ ਤਾਂ ਇਸ ਗੱਲ ਨੂੰ ਸਮਝ ਲਓ, ਬੜੀ ਸੌਖੀ ਗੱਲ ਹੈ। ਅਗਰ ਕਿਤੇ ਕਿੱਕਰ ਦਾ ਦਰਖਤ ਹੈ, ਉਹਦੇ ਥੱਲੇ ਕਿੱਕਰਾਂ ਉੱਗਰਦੀਆਂ, ਨਿੰਮ ਦਾ ਦਰਖਤ ਹੈ, ਉਹਦੇ ਥੱਲੇ ਨਿੰਮ ਉੱਗਰਦੀ ਹੈ, ਜੇ ਬੇਰੀ ਦਾ ਦਰਖਤ ਹੈ, ਉਹਦੇ ਥੱਲੇ ਬੇਰੀ ਉੱਗਰਦੀ ਹੈ। ਔਰ ਤੁਹਾਡਾ ਮੋਢਾ ਜਿਹੜਾ ਬ੍ਰਿਛ ਹੈ, ਉਹ ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੋਂ ਅੱਗੇ ਚੱਲ ਕੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਦਾ ਹੈ, ਉਹ ਫਲ ਆ ਉਹਦੇ ਚ। ਇਸ ਕਰਕੇ ਤੁਹਾਡੇ ਦੇ ਥੱਲੇ ਜਿੰਨੇ ਉੱਗਰਨੇ ਨੇ, ਅਗਰ ਇਹ ਫਲਸਫਾ ਕਾਇਮ ਰਹੇਗਾ ਤਾਂ ਬੰਦਾ ਸਿੰਘ ਬਹਾਦਰ ਉੱਗਰ ਸਕਦੇ ਨੇ। ਔਰ ਉਹ ਚਾਹੁੰਦੇ ਨੇ ਕਿ ਬੰਦਾ ਸਿੰਘ ਬਹਾਦਰ ਜਾਂ ਹਰੀ ਸਿੰਘ ਨਲੂਆ ਦੁਬਾਰਾ ਨਾ ਪੈਦਾ ਹੋਏ। ਇਹਦੇ ਲਈ ਤੁਹਾਡੇ ਫਲਸਫੇ ਤੇ ਵਾਰ ਹੈ ਦੋਸਤੋ। ਔਰ ਇਸ ਲਈ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਦੇ ਫਲਸਫੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਆਂਚ ਨਹੀਂ ਆਉਣ ਦਿਆਂਗੇ, ਇਹਨੂੰ ਕਾਇਮ ਰੱਖਣਾ ਹੈ। ਇਹ ਸਾਡੀ ਸਭ ਦੀ ਜ਼ਿੰਮੇਵਾਰੀ। ਕਿਉਂ ਇਹ ਮੈਂ ਕਹਿ ਰਿਹਾ ਕਿ ਇਸੇ ਫਲਸਫੇ ਦੇ ਵਿੱਚੋਂ ਤੁਹਾਡੀ ਕਿਸਾਨੀ ਦੀ ਲੜਾਈ ਅਗਰ ਜਿੱਤਦੇ ਹੋ, ਨੋਟ ਕਰ ਲਿਓ ਫੇਰ ਗੱਲ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਸ ਫਲਸਫੇ ਦੇ ਧਾਰਨੀ ਲੋਕਾਂ ਨੂੰ ਹਿੱਸਿਆਂ 'ਚ ਵੰਡ ਦਿੱਤਾ ਗਿਆ। ਅਸੀਂ ਮੰਗ ਪੱਤਰ ਦੇ ਕੇ ਮੁੜੇ ਆਉਂਦੇ ਸੀ। ਜਦੋਂ ਇਸੇ ਖਿੱਤੇ ਦੇ ਲੋਕ ਇਕਜੁੱਟ ਹੋ ਕੇ ਇੱਕ ਮਨ ਹੋ ਕੇ ਲੜੇ, ਤਾਂ ਜਿਹਨੂੰ ਇਹ ਕਹਿੰਦੇ ਸੀਗੇ ਕਿ ਮੋਦੀ ਹੈ, ਇਹ ਮੁੜਦਾ ਨਹੀਂ, ਇਹ ਝੁਕਦਾ ਨਹੀਂ ਕਿਸੇ ਦੇ ਮੂਹਰੇ, ਤੇ ਮੋਦੀ ਵੀ ਝੁਕ ਗਿਆ, ਝੁਕਾ ਲਿਆ ਆਪਾਂ ਉਸ ਵੇਲੇ। ਸੋ ਇਸ ਕਰਕੇ ਇਹ ਕਿਹਦੇ ਕਰਕੇ? ਸਾਡੇ ਮੁੱਢ ਕਰਕੇ, ਸਾਡੇ ਫਲਸਫੇ ਕਰਕੇ ਅਸੀਂ ਇਹਦੇ ਕਰਕੇ ਝੁਕਾ ਲਿਆ। ਇਹਦੇ ਚ ਵੱਖਰੀ ਗੱਲ ਹੈ ਨਾ, ਸੋਚਿਆ ਕਰੋ ਵੀ ਹਰਿਆਣੇ ਵਾਲੇ ਤਾਂ ਹਿੰਦੂ ਹੈ, ਔਰ ਨਹੀਂ ਪਿਆਰਿਓ, ਉਹਨਾਂ ਦੀਆਂ ਵੀ ਜੜ੍ਹਾਂ ਇੱਥੇ ਹੀ ਨੇ। ਫਲਸਫਾ ਉਹਨਾਂ ਦਾ ਵੀ ਇਹੀ ਹੈ, ਉਹ ਵੀ ਇਹੀ ਕੁਛ ਨੇ ਜਿਹੜਾ ਕੁਛ ਆਪਾਂ ਹੈ। ਸੋ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪ ਸਾਰੀਆਂ ਸੰਗਤਾਂ ਦਾ ਫਿਰ ਤੋਂ ਤੁਸੀਂ ਜਿਸ ਤਰੀਕੇ ਦੇ ਨਾਲ ਇੱਥੇ ਆਏ ਹੋ, ਇੱਕ ਇੱਕ ਕਦਮ ਸਿਰ ਮੱਥੇ ਆ। ਤਕਲੀਫ ਝੱਲ ਕੇ ਆਏ ਹੋ, ਔਖੇ ਹੋ ਕੇ ਆਏ ਹੋ। ਤੁਹਾਡੀ ਇਸ ਤਕਲੀਫ ਦਾ, ਔਖਿਆਈ ਦਾ ਅਸੀਂ ਮਹਿਸੂਸ ਕਰਦੇ ਹੋਏ ਤੁਹਾਡਾ ਸਾਰਿਆਂ ਦਾ ਫਿਰ ਦੁਬਾਰਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਉ ਆਇਆਂ ਆਖਦੇ ਮੋਰਚਾ ਤੁਸੀਂ ਜਿੱਤ ਕੇ ਚੱਲੇ ਹੋ, ਕਿਉਂਕਿ ਜਦੋਂ ਐਲਾਨ ਹੋ ਗਿਆ, ਮੈਨੂੰ ਪਤਾ ਲੱਗਿਆ, ਮੇਰੇ ਕੋਲ ਵਡਾਲਾ ਸਾਹਿਬ ਗੱਲ ਕਰਦੇ ਸੀ ਕਿ ਸ਼ਾਇਦ ਉਹ ਕਹਿ ਰਹੇ ਸੀਗੇ ਕਿ ਘੰਟੇ ਡੇਢ ਘੰਟੇ ਦੇ ਵਿੱਚ ਉਹ ਐਫ ਆਈ ਆਰ ਦਰਜ ਦੀ, ਕਿਉਂਕਿ ਮੇਰੀ ਜਦੋਂ ਗੱਲ ਹੋ ਰਹੀ ਸੀ, ਮੈਂ ਤਾਂ ਕਹਿ ਰਿਹਾ ਸੀ ਉਹਨਾਂ ਨੂੰ ਕਿ ਜੀ ਅਸੀਂ ਵਿਸ਼ਵਾਸ ਤੇ ਅਸੀਂ ਤਾਂ ਪਿੱਛੇ ਹਟਣ ਵਾਲੇ ਤਾਂ ਨਹੀਂ ਹਾਂ, ਲੇਕਿਨ ਬਾਬਾ ਜੀਆਂ ਦੇ ਸਾਨੂੰ ਭਰੋਸਾ ਹੈ, ਅਸੀਂ ਜਿਵੇਂ ਵੀ ਤੁਸੀਂ ਕਹੋਗੇ ਸੋ ਉਵੇਂ ਚਲੇ ਜਾਵਾਂਗੇ। ਲੇਕਿਨ ਉਹਨਾਂ ਵੱਲੋਂ ਗੱਲ ਇਹ ਆਈ ਹੈ ਕਿ ਘੰਟਾ ਡੇਢ ਘੰਟਾ ਲੱਗਣਾ ਹੈ, ਐਫ ਆਈ ਆਰ ਲੌਜ ਹੋ ਕੇ F I R the number ਉਹ ਆਪਣੇ ਤੱਕ ਆ ਜਾਏਗਾ। ਸੋ ਇਸ ਲਈ ਆਪ ਸਭ ਦਾ, ਬਾਬਾ ਜੀਆਂ ਦਾ, ਹੋਰ ਸਾਰੀਆਂ ਸ਼ਖਸੀਅਤਾਂ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਆਈਆਂ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹੋਏ, ਕਿਸੇ ਨੂੰ ਕੋਈ ਕੌੜਾ ਸ਼ਬਦ ਨਿਕਲ ਗਿਆ ਹੋਵੇ, ਖਿਮਾ ਦੇ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਪੰਜ ਸਾਲ ਤੋਂ ਬੈਠੇ ਹੋ, ਬਹਿ ਜਾਓ ਅਜੇ। ਉਹ ਗੁਰੂ ਕੇ ਸਿੱਖੋ, ਬੈਠ ਜਾਓ, ਬੈਠ ਜਾਓ। ਉਹ ਛੇ ਮਹੀਨੇ ਕਣਕ ਪਾਲਦੇ ਰਹਿੰਦੇ, ਮੰਡੀ ਸੁੱਟਣ ਵੇਲੇ ਇੱਕ ਮਿੰਟ ਲਾਉਂਦੇ, ਸੁੱਟ ਕੇ ਆ ਜਾਓ। ਉਹ ਹੁਣ ਪੱਕੀ ਨੂੰ ਸੁੱਟਣ ਨਾ ਜਾਓ, ਬੇਨਤੀ ਆ। ਡੱਲੇਵਾਲ ਸਾਹਿਬ ਖੜੇ ਨੇ, ਸਾਡੇ ਬਜ਼ੁਰਗ ਨੇ। ਸਰਕਾਰ ਨੇ ਸਾਨੂੰ ਭਰੋਸਾ ਦਵਾਇਆ ਕਿ ਡੇਢ ਘੰਟੇ ਦੇ ਅੰਦਰ ਅੰਦਰ F I R copy the number ਲੱਗ ਕੇ ਪੰਥਕ ਹੋ ਕੇ ਤੇ ਕਾਪੀ ਆ ਜਾਊਗੀ। ਔਰ ਇੱਥੇ ਜੇ ਕੋਈ ਐਫ ਆਈ ਆਰ ਕਾਪੀ ਦੀ ਤੋਂ ਬਾਅਦ ਅਸਲ ਸ਼ੁਰੂਆਤ ਹੋਣੀ ਇਸ ਜੰਗ ਦੀ, ਤੇ ਸਪੀਕਰ ਸਾਹਿਬ ਹੋਣਾ ਨੂੰ ਅਸੀਂ ਕਹਿਣਾ ਚਾਹੁੰਦੇ ਨੂੰ ਫਤਿਹ ਕਰਨ ਲਈ ਵੀ ਅਗਲੀ ਟੀਮ ਵੀ ਨਾਮਜ਼ਦ ਕਰਨੀ ਹੋਊ। ਕਿਉਂ ਜੇ ਨਾ ਹੋਇਆ ਤੇ ਬਾਬਾ ਸੇਵਾ ਸਿੰਘ ਜੀ ਵਰਗੀਆਂ ਰੂਹਾਂ, ਬਾਬਾ ਸਰਬਜੋਤ ਸਿੰਘ ਜੀ ਬੇਦੀ ਵਰਗੀਆਂ ਰੂਹਾਂ, ਆ ਜਿਹੜੇ ਦਿਹਾੜੀ ਲਾ ਕੇ ਦਸਵੰਧ ਕੱਢ ਕੇ ਆਉਣ ਵਾਲੀਆਂ ਰੂਹਾਂ ਤੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੀਤਾ ਹੋਇਆ ਐਲਾਨ ਇਹ ਬੜਾ ਮਾਇਨੇ ਰੱਖਦਾ ਹੈ। ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਤੁਸੀਂ ਪ੍ਰਣ ਕੀਤਾ ਨਿਭਾਇਓ, ਅਸੀਂ ਅਰਦਾਸ ਕਰਾਂਗੇ ਗੁਰੂ ਤੁਹਾਡੀ ਤੋੜ ਨਿਭਾ ਲਵੇ।
ਬੋਲੇ ਸੋਨਿਹਾ।
ਔਰ ਪੰਜ ਸਾਲ ਤੋਂ ਲਗਾਤਾਰ ਇਹ ਪੰਥਕ ਹੋਕਾ ਚੱਲਿਆ। F I R the copy ਲਏ ਬਿਨਾ ਅਸੀਂ ਇੱਥੋਂ ਬਿਲਕੁਲ ਨਹੀਂ ਉੱਠਣਾ, ਜੋ ਸਾਡੇ ਬਜ਼ੁਰਗਾਂ ਨੇ ਕਹਿ ਦਿੱਤਾ ਹੈ। ਅਸੀਂ ਸਿੱਖ ਲਿਆ, ਇਹ ਵੀ ਸਿੱਖ ਲਿਆ ਕਿ ਸਰਕਾਰ ਜਦੋਂ ਗੱਲਬਾਤ ਲਈ ਬੁਲਾਉਂਦੀ ਹੈ ਨਾ, ਉਦੋਂ ਅੰਦਰ ਨਹੀਂ ਜਾਣਾ, ਬਾਹਰ ਬਹਿ ਕੇ ਗੱਲ ਕਰਨੀ ਤੇ ਸੁਣਨੀ। ਇਹ ਵੀ ਬਜ਼ੁਰਗਾਂ ਨੇ ਸਮਝਾ ਦਿੱਤਾ ਹੈ। ਔਰ ਨਾਲ ਨਾਲ ਇਹ ਵੀ ਬੇਨਤੀ ਕਰਾਂਗਾ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੂੰ, ਬਾਬਾ ਸਰਬਜੋਤ ਸਿੰਘ ਜੀ ਬੇਦੀ ਜੀ ਹੋਣਾਂ ਨੂੰ ਔਰ ਭਾਈ ਭੁਪਿੰਦਰ ਸਿੰਘ ਹੋਣਾਂ ਨੂੰ, ਤੇ ਦੂਸਰੇ ਪਾਸੇ ਸਰਕਾਰ ਤੋਂ ਆਏ ਸਾਡੇ ਮੰਤਰੀ ਸਾਹਿਬ ਹਰਜੋਤ ਸਿੰਘ ਜੀ, ਇੰਦਰਬੀਰ ਸਿੰਘ ਜੀ ਨਿੱਜਰ ਔਰ ਕੁਲਤਾਰ ਸਿੰਘ ਜੀ ਸੰਧਵਾਂ ਸਪੀਕਰ ਸਾਹਿਬ, ਉਹ ਐਫ I R the copy ਪ੍ਰਾਪਤ ਕਰਨ ਵਾਸਤੇ ਅਗਲੇ ਪਾਸੇ ਆ ਜਾਣ। ਅਸੀਂ ਪੰਥਕ ਹੋਕੇ ਤੋਂ ਅੱਜ ਤੁਹਾਨੂੰ ਪੰਜ ਸਾਲ ਬਾਅਦ ਕਾਪੀ ਦੇ ਰਹੇ, ਮੁਬਾਰਕਬਾਦ, ਦੇਰ ਆਏ ਦਰੁਸਤ ਆਏ, ਆ ਜਾਓ। ਔਰ ਅਗਲੀ ਗੱਲ ਅੱਜ ਦੇ ਇਕੱਠ ਦੇ ਵਿੱਚ ਇਹ ਵੀ ਪੱਕੀ ਕਰਕੇ ਜਾਇਓ, ਪੰਜਾਬ ਦੇ ਉਜਲੇ ਭਵਿੱਖ ਲਈ ਜਿੱਥੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਅਸੀਂ ਇਨਸਾਫ ਲਿਆ ਹੈ, ਅੱਜ ਇਹ ਵੀ ਐਦ ਕਰਕੇ ਜਾਇਓ, ਗੁਰੂ ਸਾਹਿਬ ਜੀ ਦੇ ਇਤਿਹਾਸ ਸੋਧਣ ਤੋਂ ਬਾਅਦ ਅਸੀਂ ਬਰਗਾੜੀ ਵਾਸਤੇ ਵੀ ਸਰਕਾਰ ਨੂੰ ਕਹਿੰਦੇ ਤੁਰੰਤ ਉਹਦੇ ਤੇ ਫੈਸਲਾ ਲਵੇ। ਔਰ ਪੰਥ ਵਾਲਿਓ, ਜੇ ਅੱਗੇ ਤੋਂ ਚਾਹੁੰਦੇ ਆ ਇਤਿਹਾਸ ਵਿੱਚ ਖਰਾਬੀ ਨਾ ਹੋਵੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਨਾ ਹੋਣ, ਤੇ ਸਾਨੂੰ ਸ਼੍ਰੋਮਣੀ ਕਮੇਟੀ ਆਜ਼ਾਦ ਕਰਾਉਣੀ ਹੋਊ, ਆਜ਼ਾਦ ਕਰਨ ਦਾ ਅਹਿਦ ਵੀ ਕਰਕੇ ਜਾਇਓ। ਤੇ ਅਸੀਂ ਬਾਬਾ ਜੀ ਹੋਣਾਂ ਨੂੰ ਵਿਸ਼ਵਾਸ ਦਵਾ ਦਿੰਦੇ ਆ, ਆ ਭੀੜ ਨਾ ਪਾਇਓ ਜੀ, ਮਹਾਂਪੁਰਸ਼ਾਂ ਨੂੰ ਅੱਗੇ ਆ ਲੈਣ ਦਿਓ ਤੁਸੀਂ, ਭਾਈ ਡੱਲੇਵਾਲ ਸਾਹਿਬ ਹੋਣਾਂ ਨੂੰ ਨਾਲ। ਹਾਂਜੀ, ਇਹ ਬੇਨਤੀ ਕਰ ਰਹੇ ਹਾਂ ਕਿ ਅੱਗੇ ਵਾਸਤੇ ਇਹ ਪੰਥਕ ਇਕੱਠ ਆਪਣੇ ਬਜ਼ੁਰਗ ਬਾਬਾ ਸੇਵਾ ਸਿੰਘ ਜੀ, ਸਰਬਜੋਤ ਸਿੰਘ ਜੀ ਹੁਣਾਂ ਨੂੰ ਵਿਸ਼ਵਾਸ ਦਿਵਾਉਂਦਾ ਹੈ। ਅਸੀਂ ਗੋਲਕ ਦੀ ਭੁੱਖ ਵੀ ਨਹੀਂ ਰੱਖਦੇ, ਅਸੀਂ ਪ੍ਰਧਾਨਗੀ ਦੀ ਚੌਧਰ ਦੀ ਭੁੱਖ ਵੀ ਨਹੀਂ ਰੱਖਦੇ। ਜਿੱਥੇ ਝੁਕੋਗੇ ਪੰਥ ਖਾਤਰ ਉੱਥੇ ਹੀ ਝੁਕਾਂਗੇ ਜਾ।
ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਇਹ ਅੱਜ ਐਦ ਕਰਕੇ ਜਾਇਓ, ਅਸੀਂ ਕੇਂਦਰੀ ਦਖਲ ਬੰਦ ਕਰਕੇ ਸ਼੍ਰੋਮਣੀ ਕਮੇਟੀ ਆਜ਼ਾਦ ਕਰਾਉਣੀ ਹੈ। ਅੱਜ ਕੇਂਦਰੀ ਦਖਲ ਕਰਕੇ ਇਹਨਾਂ ਦਾ ਉੱਥੇ ਕਬਜ਼ਾ ਹੋਇਆ ਹੋਇਆ ਹੈ। ਸਰਕਾਰ ਨੂੰ ਇਹ ਵੀ ਕਹਿੰਦੇ ਆ, ਅੱਜ ਹੀ ਵਿਧਾਨ ਸਭਾ ਲੋਕ ਸਭਾ ਦੇ ਵਿੱਚ ਮਤੇ ਲਿਆਂਦੇ ਜਾਣ। ਗੁਜਰਾਤ ਤਾਮਿਲਨਾਡੂ ਦੇ ਬੰਦੇ ਛੱਡੇ ਗਏ ਨੇ, ਸਾਡੇ ਬੰਦੀ ਸਿੰਘ ਰਿਹਾ ਕੀਤੇ ਜਾਣ।
ਸ੍ਰੀ ਅਕਾਲ।
ਹੜ੍ਹ ਪੀੜਤ ਪਰਿਵਾਰਾਂ ਦੀ ਨਿਜਾਤ ਵਾਸਤੇ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਹਾਂ, ਸਰਬ ਪਾਰਟੀ ਮੀਟਿੰਗ ਸੱਦੇ, ਅੱਗੇ ਵਾਸਤੇ ਪੰਜਾਬ ਵਿੱਚ ਹੜ੍ਹ ਨਾ ਆਉਣ। ਅਸੀਂ ਧਾਰਮਿਕ ਤੌਰ ਤੇ ਕਿਸਾਨੀ ਵੀਰਾਂ ਵੱਲੋਂ ਵੱਡੇ ਪੱਧਰ ਤੇ ਸਾਥ ਦੇਵਾਂਗੇ। ਪੰਜਾਬ ਦੇ ਹੱਕ ਪੰਜਾਬ ਕੋਲੇ ਹੋਣੇ ਚਾਹੀਦੇ ਨੇ ਪਾਣੀਆਂ ਦੇ ਬਾਬਤ, ਇਹ ਕੇਂਦਰ ਕੋਲੇ ਨਹੀਂ ਚਾਹੀਦੇ, ਅਧਿਕਾਰ ਪਾਣੀਆਂ ਦੇ ਪੰਜਾਬ ਕੋਲੇ ਚਾਹੀਦੇ ਨੇ, ਇਹਦਾ ਵੀ ਅਸੀਂ ਐਡ ਕਰਦੇ ਹਾਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪੰਜਾਬ ਦੀ ਯੂਨੀਵਰਸਿਟੀ ਕੇਂਦਰ ਸਰਕਾਰ ਚੋਣ ਕਿਉਂ ਕਰਾਊ? ਅਧਿਕਾਰ ਪੰਜਾਬ ਕੋਲੇ ਹੋਣੇ ਚਾਹੀਦੇ ਨੇ। ਪੰਜਾਬ ਉਹਦੀ ਸਿਲੈਕਸ਼ਨ ਕਰੇ, ਪੰਜਾਬ ਇਲੈਕਸ਼ਨ ਕਰੇ। ਇਹ ਯੂਨੀਵਰਸਿਟੀ, ਇਹ ਚੰਡੀਗੜ੍ਹ ਪੰਜਾਬ ਦਾ ਏ, ਹਰਿਆਣਾ ਤੇ ਹਿਮਾਚਲ ਵੀ ਪੰਜਾਬ ਦਾ ਏ। ਉਹਨਾਂ ਵੀਰਾਂ ਨੂੰ ਬੇਨਤੀ ਕਰਾਂਗਾ, ਵੀਰਿਓ ਹਰਿਆਣੇ ਹਿਮਾਚਲ ਦੇ ਚੱਕਰ 'ਚ ਵੰਡੇ ਨਾ ਜਾਇਓ। ਆਓ ਅਜੀਜ਼ੁਦੀਨ ਮੋਹਕਮ ਚੰਦ, ਅਸੀਂ ਹਰੀ ਸਿੰਘ ਨਲੂਏ ਇਕੱਠੇ ਹੋਈਏ, ਇਸੇ ਉਸੇ ਹੀ ਪੰਜਾਬ ਦੀ ਨੀਂਹ ਰੱਖੀਏ ਜਿਹੜਾ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਆਜ਼ਾਦ ਫਿਜ਼ਾ ਦਾ ਨਿੱਘ ਦੇਈ ਬੈਠਾ ਸੀ।
ਏ ਸੋ ਨਿਹਾਲ, ਸਤਿ ਸ੍ਰੀ ਅਕਾਲ।
ਔਰ ਸਿੱਖਿਆ ਪ੍ਰਣਾਲੀ ਜਿਹੜੀ ਹੈ, ਇਹਨੂੰ ਮੁਕੰਮਲ ਤੌਰ ਤੇ ਪੰਜਾਬ ਸਰਕਾਰ ਤੇ ਪੰਜਾਬ ਦਾ ਅਧਿਕਾਰ ਖੇਤਰ ਹੋਣਾ ਚਾਹੀਦਾ ਹੈ। ਇਤਿਹਾਸ ਵਿੱਚ ਛੇੜਖਾਨੀ, ਔਰ ਇਹ ਵੀ ਕਹਾਂਗਾ ਪੰਜ ਕਕਾਰ ਜਿਹੜੇ ਬੱਚਿਆਂ ਦੇ ਉਤਾਰੇ ਜਾਂਦੇ ਨੇ ਸਿੱਖ ਬੱਚਿਆਂ ਦੇ, ਇਹ ਪੰਜਾਬ ਸਰਕਾਰ ਸੁਨੇਹਾ ਲੈ ਕੇ ਜਾਏ। ਅਸੀਂ ਵਿਧਾਨ ਸਭਾ ਤੇ ਲੋਕ ਸਭਾ 'ਚ ਸੁਣਨਾ ਚਾਹੁੰਦੇ ਹਾਂ, ਸਿੱਖ ਬੱਚਿਆਂ ਦੇ ਕਕਾਰ ਨਹੀਂ ਉਤਰਨਗੇ। ਜਿਹੜੇ ਬੰਦਿਆਂ ਨੂੰ ਪੁਲਿਸ ਚੁੱਕਦੀ ਹੈ ਉਹਨਾਂ ਦੇ ਕਕਾਰ ਤੇ ਉਹਨਾਂ ਦੀਆਂ ਪੱਗਾਂ ਦਾ ਖਿਆਲ ਜ਼ਰੂਰ ਰੱਖੇ। ਆ ਪੁਲਿਸ ਪਹਿਲਾਂ ਪੱਗ ਨੂੰ ਜਿਹੜੀ ਹੱਥ ਪਾਉਂਦੀ, ਇਹ ਨਹੀਂ ਪੈਣਾ ਚਾਹੀਦਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇ ਬਾਬਾ ਜੀ ਹੋਣਾਂ ਲਈ ਮੈਂ ਮਾਫੀ ਮੰਗਦਾ ਆਪਣੇ ਬਾਪੂ ਤੋਂ। ਦੋ ਹਜ਼ਾਰ ਸੋਲਾਂ ਚ ਵੱਡੇ ਵੱਡੇ ਗਿਆਨੀ ਭੱਜ ਗਏ ਸੀ ਬਾਦਲਕਿਆਂ ਦੇ ਖਿਲਾਫ, ਜਦੋਂ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਆਰੰਭ ਕੀਤੀ ਬਾਈ ਮਾਰਚ ਨੂੰ, ਇੱਕ ਸੌ ਦੋ ਬੁਖਾਰ ਚੜ੍ਹੇ ਨਾਲ ਅਰਦਾਸ ਕਰਨ ਆ ਗਿਆ ਸੀ ਬਾਪੂ ਮਗਰ।
ਬੋਲੇ ਸੋਨਿਹਾਲ।
ਅੱਜ ਵੀ ਆਇਆ ਹੈ, ਅੱਗੇ ਵੀ ਆਏਗਾ, ਮੈਨੂੰ ਮਾਣ ਹੈ।
ਸਤਿ ਸ੍ਰੀ ਅਕਾਲ।
ਔਰ ਚੱਕੀਆਂ 'ਚ ਜੇਲ੍ਹਾਂ ਵੀ ਕੱਟੀਆਂ, ਚੱਕੀਆਂ 'ਚ ਰਹੇ, ਤਸ਼ੱਦਦ ਝੱਲੇ। ਅੱਜ ਅਸੀਂ ਇਸ ਸਰੀਰ ਲਈ ਵੀ ਅਰਦਾਸ ਕਰਦੇ ਹਾਂ, ਸਤਿਗੁਰੂ ਚੜ੍ਹਦੀ ਕਲਾ ਬਖਸ਼ੇ। ਤੇ ਉੱਨੀ ਸੌ ਸਤਾਹਠ ਤੋਂ ਪੰਜਾਬੀ 'ਚ ਜਿਹੜਾ ਬਿੱਲ ਪਾਸ ਕੀਤਾ ਗਿਆ ਸੀਗਾ, ਮੈਂ ਆਪਣੇ ਸਪੀਕਰ ਸਾਹਿਬ ਨੂੰ ਕਹਿਣਾ ਚਾਹਾਂਗਾ, ਮਾਂ ਬੋਲੀ ਪੰਜਾਬੀ ਵਾਲਾ ਬਿੱਲ ਮੁੜ ਇਹ ਵਿਧਾਨ ਸਭਾ 'ਚ ਲਿਆਂਦਾ ਜਾਏ ਤਾਂ ਕਿ ਪੰਜਾਬ ਦੇ ਹਰੇਕ ਖਿੱਤੇ ਵਿੱਚ ਪੰਜਾਬੀ ਲਾਗੂ ਕੀਤੀ ਜਾਵੇ।
ਬੋਲੇ ਸੋ ਨਿਹਾਲ, ਸਤਿ ਸ੍ਰੀ।